ਮੈਂ ਇਹ ਜਾਣਕਾਰੀ ਦੇਣਾ ਵੀ ਨਹੀਂ ਚਾਹੁੰਦਾ ਸੀਗਾ ਮੈਂ ਤਾਂ ਚਾਹੁੰਦਾ ਸੀ ਵੀ ਕੁਝ ਨਹੀਂ ਹੁੰਦਾ ਹੋ ਜਾਂਨੇ ੱਤਕਾ ਕੁਝ ਨਹੀਂ ਹੁੰਦਾ ਜਿਹੜਾ ਕੁਝ ਹੋਣਾ ਕਿਉਂਕਿ ਬਿਹਾਰੀ ਮੇਰੇ ਨਾਲ ਜਾਨ ਪਛਾਨ ਵਧੀਆ ਉਹ ਕਹਿੰਦੇ ਤੈਨੂੰ ਕੁਝ ਨਹੀਂ ਕਹਿੰਦੇ ਯਾਰ ਆਹ ਸਿਸਟਮ ਹੋਊਗਾ ਤੂੰ ਦੇਖ ਲੈ ਹੁਣ ਸਾਰੇ ਛਪਾਈਆਂ ਨੂੰ ਬੇਨਤੀ ਹੈ ਤੁਸੀਂ ਆਪਦੇ ਹੱਥਾਂ ਚ ਕਮਾਂ ਲੈ ਲਓ ਬਹੁਤ ਟਾਈਮ ਹੋ ਗਿਆ ਆਫਸਰ ਸੁਣਨਾ ੱਤਕਾ ਕਰੀਂਦਾ ਬਦਲੀਆਂ ਸੋਡੀਆਂ ਹੁੰਦੀਆਂ ਨਹੀਂ ਆ ਕਿ ਕਿੱਥੋਂ ਕਿੱਥੋਂ ਤੱਕ ਦੂਰ ਦੂਰ ਤੱਕ ਲੁਧਿਆਣੇ ਕੋਈ ਕਿਤੇ ਕੋਈ ਕਿਤੇ ਸਾਰੀਆਂ ਕਮਾਂਡੋਆਂ ਕਿਵੇਂ ਭੱਜੀਆਂ ਫਿਰਦੀਆਂ ਆਪਣੇ ਬੰਦੇ ਮਰੀ ਜਾਂਦੇ ਆ ਕੋਈ ਐਕਸੀਡੈਂਟ ਹੋ ਗਿਆ ਕੱਲ ਅਟੈਕ ਹੋਇ ਸਟੋ ਨੂੰ ਵੇਖ ਬਾਹਾਂ ਟੁੱਟ ਗਈਆਂ ਆਸ ਵੀ ਦੀ ਲੜਾਈ ਜਾਂਦੇ ਇਹ ਲੀਡਰ ਕੌਣ ਆਏ ਆ ਤੁਸੀਂ ਇਨਸਾਫ ਦੀ ਗੱਲ ਕਿਉਂ ਨਹੀਂ ਕਰਦੇ ਸੱਚ ਦੇ ਧਾਰ ਤੇ ਚੱਲ ਪੋ ਨਹੀਂ ਤਾਂ ਬਹੁਤ ਭੇੜੀ ਹੋਣੀ ਏ ਤੁਹਾਡੇ ਨਾਲ ਜਿੰਨੇ ਆ ਥਾਣੇਦਾਰ ਆ ਗਏ ਆ ਜਿਹੜੇ ਸਟਾਰ ਲੱਗੇ ਇਹ ਸਾਰੇ ਸਾਨੂੰ ਕਹੀ ਜਾਂਦੇ ਸਾਡੀ ਇਹਨਾਂ ਨਾਲ ਸਾਡੇ ਵੀ ਤਿੰਨ ਢੜੇ ਬਣੇ ਹੋਏ ਆ ਅਫਸਰਾਂ ਦਾ ਅੱਡਾ ਥਾਣੇਦਾਰਾਂ ਦਾ ਅੱਡਾ ਸਪਾਹੀਆਂ ਦਾ 11 ਅੱਧਾ ਅੱਡਾ 11 ਵਾਲੀ ਭਰਤੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਸੋਵਾਂ ਗਹਿਰਵੇਂ ਗੁਰੂ ਦੀ 16 ਵਾਲੀ ਭਰਤੀ ਇਤਿਹਾਸ ਸਿਰਜਦੂ ਵੀ 2 1699 ਦਾ ਇੱਕ ਵਾਰੀ ਆਜੋ ਸਾਰੇ ਪੁਲਿਸ ਲੈਣਾ ਚ ਇਕੱਠੇ ਹੋ ਜੋ ਨਹੀਂ ਆਏ ਨਹੀਂ ਪਤਾ ਸਾਰਿਆਂ ਦੇ ਪਰਿਵਾਰ ਮਾਰੇ ਜਾਂਦੇ ਆ ਸਾਰਿਆਂ ਦਾ ਬਹੁਤ ਨੁਕਸਾਨ ਹੋਣਾਗਾ ਮੇਰੀਆਂ ਜਾਣਕਾਰੀਆਂ ਕਦੇ ਝੂਠ ਨਹੀਂ ਜਾਂਦੀਆਂ ਮੇਰਾ ਮੇਰਾ ਮੈਂ ਪਾਉਣੀ ਨਹੀਂ ਸੀ ਵੀਡੀਓ ਨਾ ਮੇਰਾ ਜੀ ਕਰਦਾ ਸੀ ਕਿ ਹੋ ਜਾਣੇ ਧੱਕਾ ਲੋਕਾਂ ਜੇ ਸਾਡੇ ਪਰਿਵਾਰ ਨਾਲ ਹੋਇਆ ਜੇ ਮੇਰੇ ਪਰਿਵਾਰ ਚ ਅਸੀਂ ਤਿੰਨ ਭੈਣ ਭਰਾ ਦੋ ਇੱਕ ਦੋ ਮੇਰੇ ਮਾਂ ਤੇ ਦੋ ਮੇਰੇ ਭਾਂ ਦੇ ਸੱਤਾਂ ਨੂੰ ਮੈਂ ਤਾਂ ਨਾਲ ਜੀਆਂ ਗੋਲੀ ਮਾਰ ਦੇਣੀ ਆ ਜੇ ਤੁਸੀਂ ਮੇਰੇ ਹੱਕ ਤੇ ਨਾ ਆਏ ਕਿਉਂਕਿ ਮੈਨੂੰ ਪਤਾ ਹੁਣ ਲੀਡਰ ਵੀ ਮੇਰੇ ਤੇ ਲੱਗਣਗੇ ਤੇ ਸਾਰੀ ਪੁਲਿਸ ਵੀ ਲੱਗੂ ਵੀ ਇਹਨੇ ਆ ਕੇ ਕਿਤਾਬਸਰ ਵੀ ਲੱਗਣਗੇ ਤੁਸੀਂ ਕਿਉਂ ਮੂਰੇ ਹੋਈ ਨਾ ਕੁੜੀਆਂ ਮੂਰੇ ਕਰ ਦਿੰਨੇ ਹੋ ਸੋਨੂੰ ਨਹੀਂ ਪਤਾ ਵੀ ਪੰਜਾਬ ਤੰਦੂਰ ਵਾਂਗੂ ਤਫਿਆ ਪਿਆ ਜਾ ਸਾਰੇ ਆ ਥਾਣੇਦਾਰ ਕਹੀ ਜਾਂਦੇ ਹੈਗੇ ਅਸੀਂ 84 ਚਾਹੇ ਕੀਤਾ ਜਾਂ 83 ਵੇਲੇ ਆਏ ਤੇ ਚਲੋ ਰਟਾਇਰ ਹੋ ਗਏ ਉਦੋਂ ਬਾਅਦ ਕਿ ਕਿੱਥੋਂ ਤੱਕ ਅੱਤਵਾਦ ਚੱਲੇ ਗਿਆ ਅੱਤਵਾਦ ਹੁਣ ਵੀ ਚੱਲੀ ਜਾਂਦਾ ਅਸੀਂ ਆਏ ਆ ਬੰਦੇ ਮਾਰਦੇ ਰਏ ਅਸੀਂ ਉੱਪਰ ਦੇ ਕੜਾਹੇ ਸਿੱਟਦੇ ਰਏ ਅਸੀਂ ਐ ਕਰਦੇ ਹੋ ਸਿੱਖਾਂ ਦੇ ਮੁੰਡੇ ਮਾਰੀ ਗਏ ਤੁਸੀਂ ਸਿੱਖਾਂ ਦੇ ਘਰੇ ਜਨਮ ਲੈ ਕੇ ਉਹ ਤਾਂ ਬੋਲਦੇ ਨਹੀਂ ਜਿਹੜੇ ਪੁਲਿਸ ਦੇ ਵਿੱਚ ਸ਼ਹੀਦ ਹੋਏ ਆ ਜਾਂ ਜਿਹੜੇ ਸਿੱਖਾਂ ਦੇ ਸ਼ਹੀਦ ਹੋਏ ਉਹ ਤਾਂ ਚੁੱਪੀ ਬੈਠੇ ਆ ਲੀਡਰਸ਼ਿਪ ਆਸ ਤਾਂ ਉਹਨਾਂ ਦੇ ਨਾਂ ਤੇ ਕਰੀ ਜਾਂਦੇ ਆ ਵੀ ਐ ਹੋ ਗਿਆ ਐ ਹੋ ਗਿਆ ਬਹੁਤ ਤਕੜੀਆਂ ਤਕੜੀਆਂ ਬਹੁਤ ਜਿਆਦਾ ਤਕੜੀਆਂ ਤਕੜੀਆਂ ਅਜੇ ਗੱਲਾਂ ਦੱਸਣੀਆਂ ਤੁਹਾਨੂੰ ਇਸ ਕਰਕੇ ਵੀਡੀਓ ਜਿਆਦਾ ਲੰਮੀ ਹੁੰਦੀ ਆ ਇਹ ਹੋ ਸਕਦਾ ਹੈ ਵੀਡੀਓ ਤੋਂ ਬਾਅਦ ਮੇਰੀ ਇਹ ਉੱਥੇ ਤੱਕ ਪਹੁੰਚ ਜੇ ਛੇਤੀ ਛੇਤੀ ਪਹਤਾ ਦਿਓ ਕਿਉਂਕਿ ਨੈਟ ਬੰਦ ਕਰਨ ਲੱਗੇ ਮੈਂਟ ਲਾਉਣਗੇ ਫਿਰ ਮੁੜ ਕੇ ਐ ਨਹੀਂ ਪਤਾ ਲੱਗਣਾ ਵੀ ਕੌਣ ਕਿੱਥੇ ਮਰੀ ਜਾਂਦਾ ਕੌਣ ਕਿੱਥੇ ਮਰੀ ਜਾਂਦਾਗਾ ਇਸ ਕਰਕੇ ਸਾਰੀ ਪੰਜਾਬ ਪੁਲਿਸ ਨੂੰ ਬੇਨਤੀ ਆ ਕਿਉਂ ਭੱਜੇ ਫਿਰਦੇ ਕੋਈ ਪਾਇਲਟਾਂ ਦੋ ਦੋ ਕਿੰਨੇ ਗਨਮੈਨ 25 25 ਜਾਣੇ ਬਲਜਿੰਦਰ ਕੌਰ ਵਰਗੀਆਂ ਗਨਮੈਨ ਲਈ ਫਿਰਦੀਆਂ ਗੀਆਂ ਹਰੇਕ ਐਮਐਲਏ ਹਰੇਕ ਐਸਐਸਓ ਕੋ ਲੱਖ 2 ਲੱਖ ਰੁਪਇਆ ਲੈ ਲੈ ਕੇ ਲਾਈ ਜਾਂਦੇ ਐ ਐਸਐਸਪੀ ਲੱਖ ਕਰੋੜ ਕਰੋੜ ਰੁਪਇਆ ਲਈ ਜਾਂਦੇ ਆ ਕਿਉਂ ਫਿਰ ਚਿੱਟਾ ਕਿਵੇਂ ਬੰਦ ਹੋਊਗਾ ਕਿੰਨੇ ਕਿੰਨੇ ਆਪਦੇ ਬਲਜਿੰਦਰ ਕੌਰ ਕਿੰਨੇ ਰਿਸ਼ਤੇਦਾਰਾਂ ਨਾਲ ਗਨਮੈਨ ਲਈ ਫਿਰਦੀ ਆ ਆਪਦੇ ਨਾਲ ਕਿੰਨੇ ਲਈ ਫਿਰਦੀ ਆ ਭਰਾ ਦੇ ਨਾਲ ਗਨਮੈਨ ਫਿਰ ਦੋ ਦੋ ਤਿੰਨ ਤਿੰਨ ਲੱਖ ਫਿਰ ਫੈਲੀਆਂ ਵਿੱਚ ਗੱਡੀਆਂ ਪਾਰਖੀਆਂ 100 200 ਇੱਕ ਜੇ ਪਾਸੀ ਪਾਇਆ ਸੀ ਸਰਦਾਰੀ ਤੂੰ ਤਲਵੰਡੀ ਸਾਬੋ ਨੂੰ ਤੂੰ ਦਾਗ ਲਵਾਤਾ ਹੁਣ ਤਲਵੰਡੀ ਸਾਬ ਜੇ ਗੁਰਗੋਬਿੰਦ ਸਿੰਘ ਜੀ ਦੇ ਬੋਲ ਹੋਏ ਸੀਗੇ ਵੀ 25 ਕੋ ਤੱਕ ਇਥੋਂ ਜਿੰਨ ਕੁਝ ਵੀ ਨਹੀਂ ਹੋਊਗਾ ਗਾਂ 25 ਕੋ ਫੇਰ ਇਸ ਤਰ੍ਹਾਂ ਮਿੰਦੇ ਜਾਓ ਤੇ ਇੱਕ ਖਵਾਬ ਡੀ ਹੋਈ ਵੀ 25 ਕੋ ਤੇ ਦੀਵਾ ਬਲੂਆ ਹੁਣ ਤੁਸੀਂ ਦੇਖ ਲਓ ਵੀ ਅਕਾਲ ਤਖਤ ਸਾਹਿਬ ਵੀ ਜੇਰ ਫੈਂਡਰੀ ਉੱਡਦੀ 25 30 ਪਿੰਡ ਹਰਿਆਣੇ ਦੇ ਉੱਡਣਗੇ 25 30 ਆਪਣੇ ਪੰਜਾਬ ਦੇ ਉੱਡਣਗੇ ਨਾਲ ਅਕਾਲ ਤਖਤ ਵੀ ਉੱਡੂਆ ਹੁਣ ਤੁਸੀਂ ਦੇਖ ਲਓ ਵੀ ਤਖਤਾ ਪਲਟਣਾ ਕਿ ਅਕਾਲ ਤਖਤ ਲੜਾਉਣਾ ਕਰ ਕੀ ਕਰਨਾਗਾ ਜਾ ਆਲ ਵਰਡ ਦਾ ਅਬ ਤੱਕ ਤਾਂ ਪਲਟਾਇਆ ਜਾਊਗਾ ਸਾਰਾ ਆਲ ਇੰਡੀਆ ਦਾ ਤਖਤਾ ਪਲਟਾਇਆ ਹੋਇਆ ਜਿਹੜੇ ਬੰਦੇ ਗੋਧਰਾ ਕਾਂਡ ਪੜ ਕੇ ਦੇਖੋ ਏ ਟੋਏ ਪੜ ਪੜ ਕੇ ਤੇਲ ਪਾ ਪਾ ਕੇ ਬੰਦੇ ਮਚਾਏ ਉਹ ਬੰਦੇ ਤੁਸੀਂ ਪ੍ਰਧਾਨ ਮੰਤਰੀ ਬਣਾਤੇ ਮਿਤ ਸ਼ਰਗਨ ਕਿੰਡਾ ੱੱੱਕਾ ਕੀਤਾ ਕੀ ਕੁਛ ਹੋਈ ਜਾਂਦਾ ਕਿੰਨੇ ਦੰਗੇ ਕਰਾਏ ਫਿਰ ਤੁਸੀਂ ਵੋਟਾਂ ਦੇ ਵਿੱਚ 60 65% 60% ਵੋਟ ਪੋਲ ਹੁੰਦੀ ਹੈਗੀ ਉਹਦੇ ਵਿੱਚੋਂ 20 20 3 3 4 4 ਪਾਰਟੀਆਂ 20 20% ਵੋਟ ਪੋਲ ਹੋਗੀ ਉਹਦੇ ਵਿੱਚੋਂ ਫਿਰ ਇਹ ਕੀ ਕਰਦੇ ਆ ਤੁਸੀਂ ਦੇਖੋ 1% 21% ਵਾਲਾ ਜਿੱਤ ਰਿਹਾਗਾ 21% ਵਿੱਚ 11% ਤਾਂ ਜਿਹੜੀ ਨਸ਼ੇ ਤੇ ਪੈਸੇ ਵਾਲੀ ਵੋਟ ਆ 5% ਪੁਲਿਸ ਦੀ ਦਾਅਵ ਤੇ ਗੈਂਗਸਟਰਾਂ ਦੇ ਦਾਅਵ 5% ਵੋਟ ਤੇ ਇਹ ਪ੍ਰਧਾਨ ਮੰਤਰੀ ਬਣ ਜਾਂਦੇ ਤੇ 95% ਸਾਰਾ ਆਲ ਇੰਡੀਆ ਤੰਗ ਹੋਈ ਜਾਂਦਾਗਾ ਵੀਡੀਓ ਮੈਂ ਕੱਟ ਕਰਕੇ ਬਣਾ ਰਿਹਾ ਕਿਉਂਕਿ ਜਿਆਦਾ ਵੀਡੀਓ ਲੰਮੀ ਹੁੰਦੀ ਹੈ ਮੈਂ ਵਿੱਚ ਛੱਡ ਦਿਨਾਗਾ ਤੁਹਾਨੂੰ ਸ਼ਾਸਤ ਬਾਰੇ ਸਾਰੀ ਜਾਣਕਾਰੀ ਦੇਵਾਂ ਆ ਸ਼ਾਸਤ ਕਿਵੇਂ ਖੇਡਿਆ ਜਾਂਦੇ ਇਹ ਸਾਰੀਆਂ ਚੀਜ਼ਾਂ ਜੋੜ ਕੇ ਖੇਡਿਆ ਜਾਂਦੇ ਇਹ ਧਰਮ ਦੇ ਨਾਂ ਤੇ ਵੀ ਖੇਡਿਆ ਜਾਂਦੇ ਆ ਇਹ ਰਾਜਨੀਤੀ ਦੇ ਨਾਂ ਤੇ ਵੀ ਸ਼ਾਸਤ ਕੀ ਜਾਂਦੇ ਆ ਇਹ ਅਰਥ ਅਰਥ ਸ਼ਾਸਤਰ ਤੌਰ ਤੇ ਵੀ ਕੀ ਜਾਂਦੇ ਆ ਇਹ ਸਮਾਜ ਫਿਜ਼ੀਕਲ ਤੌਰ ਤੇ ਵੀ ਕੀ ਜਾਂਦੇ ਆ ਇਹ ਪੈਸੇ ਦੀ ਵਰਤੋਂ ਵੀ ਕੀ ਜਾਂਦੇ ਆ ਇਹ ਗੈਂਗਸਟਰਾਂ ਦੀ ਵਰਤੋਂ ਵੀ ਕੀ ਜਾਂਦੇ ਆ ਇਹ ਨਸ਼ੇ ਦੀ ਵਰਤੋਂ ਵੀ ਕੀ ਜਾਂਦੇ ਆ ਇਹ ਜਿੱਥੇ ਧਰਮ ਨਾਲੇ ਕਹਿੰਦੇ ਧਰਮ ਦੇ ਨਾਂ ਤੇ ਸ਼ਾਸਤ ਨਾ ਖੇਡੋ ਤੇ ਧਰਮ ਦੇ ਨਾਂ ਤੇ ਇਹ ਦੰਗੇ ਫਸਾਦ ਕਰਾ ਦਿੰਦੇ ਆ ਜਿੱਥੇ ਜਿਆਦਾ ਧਰਮ ਦੇ ਨਾਂ ਤੇ ਸਿਆਸਤ ਕਰ ਲੋ ਬਾਕੀ ਚੀਜ਼ਾਂ ਦੇ ਕਾਟਾ ਮਾਰ ਦੋ ਧਰਮ ਦੀ ਕਿਸੇ ਨਾਲ ਨਹੀਂ ਬਣਦੀ ਜਦੋਂ ਧਰਮ ਬੰਦੇ ਜਿਹੜੀ ਰਾਜਨੀਤੀ ਆ ਉਹ ਬੰਦੇ ਮੰਗਣ ਲੱਗੀ ਬੰਦੇ ਮੰਗਦੀ ਆ ਗਈ ਚੰਗੇ ਚੰਗੇ ਰਾਜਨੀਤਿਕਾਂ ਲੀਡਰਾਂ ਨੂੰ ਜਾਂ ਅਫਸਰਾਂ ਨੂੰ ਪਤਾ ਹੋਵੇ ਰਾਜਨੀਤੀ ਕੀ ਚੀਜ਼ ਆ ਜੇ ਧਰਮ ਬੰਦੇ ਮੰਗਣ ਲੱਗ ਜੇ ਧਰਮ ਮੰਦਿਆਂ ਨੂੰ ਖਾਂਦਾਗਾ ਇਹ ਚੀਜ਼ਾਂ ਮੈਂ ਹੌਲੀ ਹੌਲੀ ਸਮਝਾਵਾਂ ਤੁਹਾਨੂੰ ਮੈਂ ਬਹੁਤ ਲੰਬੀਆਂ ਵੀਡੀਓ ਐ ਨਹੀਂ ਪਤਾ ਮੈਂ ਕਿੰਨੇ ਟਾਈਮ ਬੋਲੀ ਜਾਵਾਂ ਕਿੰਨਾ ਟਾਈਮ ਵੀ ਆ ਚੀਜ਼ ਹੁੰਦੀ ਆ ਰਾਜਨੀਤੀ ਕਿਉਂਕਿ ਅਸੀਂ ਸਰਪੰਚੀ ਕੀਤੀ ਆ ਕਿ ਸਾਨੂੰ ਪਤਾ ਅਸੀਂ ਮੈਂਬਰ ਵੀ ਜਿ ਤੁਹਾਨੂੰ ਕਹਿ ਕਿ ਜਿ ਤੁਹਾਨੂੰ ਵੀ ਆ ਬੰਦਾ ਜਿੱਤੂਆ ਐ ਕਿ ਸਾਡੇ ਪਿੰਡ ਦਾ ਵਾਲਾ ਕਾਲਾ ਸਰਪੰਚ ਜਿੱਤਿਆ ਉਹਦੇ ਬਰਾਬਰ ਗਰਮੇਲ ਖਾਲਸੇ ਨੇ ਕਾਗਜ਼ ਭਰੇ ਉਹਦੇ ਕੁਦਰ ਦੀ ਕੈਨਸਲ ਹੋ ਗਏ ਤਾਂ ਗਰ ਕਾਲੇ ਨੂੰ 50 60 ਵੋਟਾਂ ਹੀ ਪੈ ਰਹੀਆਂ ਸੀ ਜੇ ਉਹ ਕਾਗਜ਼ ਕੈਨਸਲ ਹੋ ਕਿਤੇ 647 ਵੋਟਾਂ ਤੇ ਸਰਪੰਚ ਜਿੱਤਿਆਗਾ ਸਾਰੇ ਸਰਪੰਚਾਂ ਨੂੰ ਬੇਨਤੀ ਹੈ ਸਾਰੇ ਸਰਪੰਚਾਂ ਦੇ ਮੁੰਡਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਯਾਰ ਤੁਸੀਂ ਆਓ ਸਾਰੇ ਸਰਪੰਚਾਂ ਨੂੰ ਗਨਮੈਨ ਦੇਵਾਂਗੇ ਸਰਪੰਚਾਂ ਦੀ ਚਲਦੀ ਕਰਾਂਗੇ ਜੇ ਕਿਸੇ ਦੀ ਧੀ ਨਾ ਬਲਾਤਕਾਰ ਹੁੰਦਾ ਉਹਨੂੰ ਗੋਲੀ ਗੋਲੀ ਮਾਰੋ ਯਾਰ ਜੇ ਕੋਈ ਚਿੱਟਾ ਵੇਦਾ ਉਹਨੂੰ ਗ ਮੂਸੇ ਵਾਲ ਦੇ ਪਿਤਾ ਨੂੰ ਬੇ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਤੁਸੀਂ ਐਡਾ ਆਪਦਾ ਪੁੱਤ ਮਰਵਾ ਲਿਆ ਇਹ ਕੇ ਸੰਤਾਨਾਂ ਨੂੰ 50 ਪੁਲਿਸ ਦੇਈ ਬੈਠੀ ਤੁਸੀਂ ਖੋ ਕੇ ਚਲਾ ਦਿਓ ਯਾਰ ਕੀ ਕਰਨਾ ਕਿਉਂਕਿ ਆ ਦੋ ਦਿਨਾਂ ਬਾਅਦ ਹੀ ਰਫਿੰਡਰੀ ਫਟ ਗਈ ਫੇਰ ਤਾਂ ਐ ਨਹੀਂ ਪਤਾ ਕਿਹਨੂੰ ਕਿਹਨੂੰ ਮਾਰਨਾ ਸਾਨੂੰ ਕਿਸੇ ਨਹੀਂ ਛੱਡਣਾ ਨਹੀਂ ਬਖਸ਼ਣਾ ਨਹੀਂ ਨਾ ਕਿਸੇ ਕਲਾਕਾਰ ਨੂੰ ਬੱਬੂ ਮਾਲ ਦੇ ਕੱਟੜ ਫੈਨਾਂ ਨੂੰ ਕਿਸੇ ਨੂੰ ਨਹੀਂ ਛੱਡਣਾ ਬੱਬੂ ਮਾਨ ਰਕੇ ਨੂੰ ਸਾਰੇ ਕਲਾਕਾਰਾਂ ਨੂੰ ਈੜੀ ਰੇਡਾਂ ਪਾ ਪਾ ਕੇ ਪਰਚੇ ਤਾਂ ਦੇਈ ਬੈਠੀ ਆ ਕਿਸੇ ਨੂੰ ਨਹੀਂ ਛੱਡਣਾ ਦੁਬਾਰੇ ਗੋਰਾ ਫੇਰ ਅੰਗਰੇਜ਼ ਇੱਥੇ ਰਾਜ ਕਰਨਾ ਆਉਗਾ ਇਹ ਗੱਲਾਂ ਮੈਂ ਹੌਲੀ-ਹੌਲੀ ਬਹੁਤ ਲੰਮੀਆਂ ਦੱਸਣੀਆਂ ਆ ਬਹੁਤ ਹੀ ਜ਼ਿਆਦੇ ਭਗਵੰਤ ਮਾਨ ਦੀ ਭੈਣ ਦੇ ਹੱਥ ਇਹ ਨਕਲੀ ਭਗਤ ਸਿੰਘ ਨੇ ਪਿਆਰ ਮਰਵਾਤਾ ਇਹਨੇ ਨੇ ਜੇ ਮੈਂ ਨਾ ਆਹ ਵੀਡੀਓ ਪਾਵਾਂ ਤਾਂ ਤੁਸੀਂ ਦੇਖ ਲਓ ਮੈਂ ਬਜ਼ੁਰਗਾਂ ਨੂੰ ਦੱਸ ਬੈਠਾ ਵੀ ਆਹ ਗੱਲ ਹੋ ਰਹੀ ਆ ਉਹ ਮੈਨੂੰ ਕਹਿੰਦੇ ਵੀ ਹੁਣ ਅਸੀਂ ਗੋਲੀਆਂ ਤੇਰੇ ਪਿੱਛੇ ਅਸੀਂ ਗੋਲੀਆਂ ਖਾਲਾਂਗੇ ਪਹਿਲਾਂ ਤਾਂ ਇਥੇ ਤੇਰਾ ਨਹੀਂ ਕਿਸੇ ਨੇ ਸਾਥ ਦਿੱਤਾ ਨਾ ਨਾ ਸਹੀ ਇਹ ਤੈਨੂੰ ਜਾਣਕਾਰੀ ਦੇ ਇਹ ਲੋਕਾਂ ਨੂੰ ਵਧੀਆ ਲੱਗੀ ਜੇ ਜੇ ਠੀਕ ਲੱਗਦਾ ਤਾਂ ਦੇਖ ਲਓ ਜਿਸ ਨੂੰ ਆਲਾ ਤਾਂ ਮੈਂ ਉਹੀ ਦੱਪ ਜੇ ਮਾਰੀਏ ਨਾ ਤਾਂ ਤੁਸੀਂ ਤੁਹਾਡੀ ਮਰਜ਼ੀ ਆ ਕਿਉਂਕਿ ਮੋਦੀ ਸਰਕਾਰ ਹੁਣ ਬਣੀ ਆ ਉਹ ਨਾ ਹੋਸ ਸਰਕਾਰ ਟੁੱਟਣ ਦੇਣੀ ਉਹਨੇ ਫਿਰ ਨਾ ਉਹਨੇ ਮੰਗਾ ਮੰਨਣੀਆਂ ਕਿਉਂ ਜਿਹੜਾ ਦੇਸ਼ ਦਾ ਪਿਓ ਬਣਿਆ ਬੈਠਾ ਯਾਰ ਮੋਦੀ ਕਿਉਂ ਫਿਰ ਉਹਨਾਂ ਨਾਲ ਦੇਸ਼ ਨਾਲ ਕਿਉਂ ਨਹੀਂ ਗੱਲ ਕਰਦਾ ਵੀ ਕਿਉਂ ਨਹੀਂ ਕ੍ਰਾਸੀ ਥੱਲੇ ਸਿੱਟਦੇ ਤੁਸੀਂ ਸਾਡੇ ਦੇਸ਼ ਨੂੰ ਵੀ ਦੇ ਦਿਓ ਯਾਰ ਕੋਈ ਨਾ ਕੋਈ